ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕੁਝ ਸਕੂਟਰੀ ਸਵਾਰ ਨੌਜਵਾਨਾਂ ਦੇ ਉੱਤੇ ਦੋ ਵਿਅਕਤੀਆਂ ਵੱਲੋਂ, ਜਿਨ੍ਹਾਂ ਨੇ ਮੂੰਹ ਦੇ ਉੱਤੇ ਕੱਪੜਾ ਬੰਨਿਆ ਹੋਇਆ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਇਸ ਹਮਲੇ ਦੇ ਦੌਰਾਨ ਦੋਨੋਂ ਸਕੂਟਰੀ ਸਵਾਰ ਬਾਲ-ਬਾਲ ਬਚ ਗਏ, ਪਰ ਨਜ਼ਦੀਕੀ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ, ਜੋ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਹੁਣ ਇਸ ਮਾਮਲੇ ਵਿੱਚ ਲੜਕਿਆਂ ਦੇ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਜਿਮ ਤੋਂ ਘਰ ਜਾ ਰਹੇ ਸਨ ਕਿ ਰਸਤੇ ਵਿੱਚ ਪਹਿਲਾਂ ਤੋਂ ਹੀ ਘਾਤ ਲਾ ਕੇ ਬੈਠੇ ਦੋ ਵਿਅਕਤੀਆਂ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਉਹਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹ ਬਾਲ-ਬਾਲ ਬਚ ਗਏ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਤੇ ਘਟਨਾ ਦੇ ਆਧਾਰ ਦੇ ਉੱਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਗਈ।
ਕਿੱਥੋਂ ਜਾ ਰਹੇ?
ਇਹ ਤਿੰਨ ਬੱਚੇ ਸੀ, ਸ਼ਾਮੀ ਤਕਰੀਬਨ 8 ਵਜੇ ਤੋਂ ਬਾਅਦ ਜਿੰਮ ਤੋਂ ਘਰ ਜਾ ਰਹੇ ਸੀਗੇ। ਸੈਂਟ ਮੈਰੀ ਸਕੂਲ ਕੋਲ ਕਿਤੇ ਤਿੰਨ ਚਾਰ ਜਾਣੇ ਪਹਿਲਾਂ ਉੱਥੇ ਮੂੰਹ ਬੰਨ੍ਹ ਕੇ ਖੜੇ ਸੀ ਕੋਈ ਵਾਰਦਾਤ ਕਰਨ ਵਾਸਤੇ। ਬੱਚਤ ਰਹਿ ਗਈ, ਪਰ ਉਹਨਾਂ ਨੇ ਤਾਂ ਆਪਦੇ ਵੱਲੋਂ ਕਸਰ ਨਹੀਂ ਕੋਈ ਛੱਡੀ।
ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲੇ ਇੱਕ ਤਾਂ ਬੇਸਬਾਲ ਵਗੈਰਾ ਸੀ, ਇੱਕ ਕਿਰਪਾਨ ਸੀਗੀ। ਬਾਕੀ ਹਜੇ ਹਨੇਰਾ ਸੀ, ਇਹਨਾਂ ਪਛਾਣ ਨਹੀਂ ਆਈ ਉਹਨਾਂ ਕੋਲ ਕੀ ਕੁਛ ਸੀਗਾ। ਇਹ ਤਾਂ ਕਨਫਰਮ ਹੋ ਗਿਆ ਨਾ ਵੀ ਇਹ ਚੀਜ਼ਾਂ ਸੀਗੀਆਂ।
ਪੁਲਿਸ ਕੀ ਕਹਿ ਰਹੀ ਹੈ ਹੁਣ?
ਪੁਲਿਸ ਆਪਣਾ ਕੰਮ ਕਰ ਰਹੀ ਹੈ, ਅੱਜ ਆਈ ਹੈ ਇੱਥੇ ਜਿੰਮ 'ਚ ਹੁਣ ਆਪਣਾ ਆਇਡੈਂਟੀਫਾਈ ਕਰਨ ਬੰਦੇ। ਦੇਖੋ, ਕਹਿੰਦੇ ਹੁਣ ਅਗਲੀ ਕਾਰਵਾਈ ਥੋੜੀ ਦੇਰ ਤੱਕ ਦੱਸਦੇ ਆ।
ਕੀ ਲੱਗਦਾ, ਜਿੰਮ 'ਚ ਹੀ ਉਹ ਵੀ ਕੰਮ ਕਰਦੇ ਬੰਦੇ?
ਉਹ ਵੀ ਜਿੰਮ, ਜੇ ਇੱਥੇ ਜਿੰਮ ਜਾਂਦੇ ਲੜਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿੱਕੀ ਕਟਾਰੀਆ ਜੀ।
ਤਾਂ ਵਿੱਕੀ ਜੀ, ਕੀ ਹੋਈ ਹੈ ਗੱਲਬਾਤ?
ਦੇਖੋ ਜੀ, ਬੱਚੇ ਜਿਮ ਆਏ ਸੀਗੇ, ਜਿਮ ਤੋਂ ਵਾਪਸੀ ਘਰ ਜਾ ਰਹੇ ਸੀਗੇ। ਜਦੋਂ ਇਹ ਸੈਂਟ ਮੈਰੀ ਸਕੂਲ ਦੇ ਗਲੀ ਵਿੱਚੋਂ ਲੰਘਣ ਲੱਗੇ ਸੀਗੇ ਤੇ ਅੱਗੋਂ ਇਹਨਾਂ ਦਾ ਹਮਲਾ ਹੋਇਆ ਬੱਚਿਆਂ ਤੇ। ਹੁਣ ਇਹ ਨਹੀਂ ਪਤਾ ਬੰਦੇ ਕੌਣ ਹੈ, ਕਿਸ ਕਿਸ ਤਰੀਕੇ ਨਾਲ ਆਏ ਆ, ਕਿਉਂ ਆਏ ਆ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਅਜੇ ਤੱਕ। ਬਾਕੀ ਪੁਲਿਸ ਕੋਲ ਰਿਪੋਰਟ ਕੀਤੀ ਹੈ, ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ। ਪੁਲਿਸ ਨੂੰ ਉਸ ਦਿਨ ਅਸੀਂ ਰਿਪੋਰਟ ਕੀਤੀ ਸੀਗੀ, ਕੱਲ ਅਸੀਂ ਰਿਕਾਰਡਿੰਗਾਂ ਕਢਾਈਆਂ, ਬਾਕੀ ਅੱਜ ਇਹ ਇਨਕੁਆਇਰੀ ਕਰ ਰਹੇ ਆ, ਦੇਖੋ ਕੀ ਕਰਦੇ ਹੁਣ ਆਪਣੇ ਵੱਲੋਂ।
ਕੀ ਲੱਗਦਾ ਵੀ ਲੁੱਟਮਾਰ ਵਾਲੀ ਘਟਨਾ ਲੱਗਦੀ ਸੀ ਕਿਸ ਤਰ੍ਹਾਂ?
ਦੇਖੋ ਜੀ, ਕੁਝ ਨਹੀਂ ਸਮਝ ਆ ਰਿਹਾ ਹਜੇ ਤਾਂ ਸਾਨੂੰ ਆਪ ਦੇਖਣ ਤਾਂ ਲੁੱਟਮਾਰ ਦੀ ਲੱਗ ਰਹੀ ਹੈ, ਪਰ ਦੇਖੋ ਹੁਣ ਬੱਚਿਆਂ ਦਾ ਕੀ ਨਿਕਲਦਾ ਕੀ ਨਹੀਂ ਨਿਕਲਦਾ ਤਾਂ ਪੁਲਿਸ ਦੱਸ ਸਕਦੀ ਹੈ ਹੁਣ ਕਰਕੇ ਕਾਰਵਾਈ ਸਾਰੀ।
ਜਿੰਮ ਤੋਂ ਅੱਜ ਕੀ ਜਾਣਕਾਰੀ ਲਈ ਹੈ?
ਜਿਮ ਤੋਂ ਅੱਜ ਰਿਕਾਰਡਿੰਗ ਕਰਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਾਕੀ ਰਿਸਪੌਂਸ ਲੈ ਰਹੇ ਆ, ਬਰਾਬਰ ਦੇ ਰਹੇ ਰਿਸਪੌਂਸ ਵੀ। ਬਾਕੀ ਜੋ ਮਿਲਦਾ ਅੱਗੇ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ।
ਕਿੰਨੇ ਕੁ ਜਾਣੇ ਸੀ ਜਿਹੜੇ ਉਹ ਹਮਲਾਵਰ ਸੀ ਕਿਸ ਤਰ੍ਹਾਂ?
ਉਹ ਹਮਲਾ ਕਰਨ ਵਾਲੇ ਚਾਰ ਜਣੇ ਸੀ ਜੀ, ਦੋ ਐਕਟਿਵਾ ਤੇ ਸੀ, ਦੋ ਅੱਗੇ ਲੋਕੇ ਖੜੇ ਹੋਏ ਸੀ ਪਹਿਲਾਂ ਉੱਥੇ ਪਲਾਟ 'ਚ।
ਤੇ ਚਿਹਰੇ ਵਗੈਰਾ ਢਕੇ ਸੀ ਉਹਨਾਂ ਦੇ?
ਪੂਰੇ ਮਾਸਕ ਲੱਗੇ ਸੀ, ਇਕੱਲੀਆਂ ਅੱਖਾਂ ਖੁੱਲੀਆਂ ਸੀ, ਬਾਕੀ ਸਾਰੇ ਫੇਸ ਕਵਰ ਸੀਗੇ।
ਉਹਦੇ ਇਸ ਸੰਬੰਧੀ ਡੀਐਸਪੀ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਸੀਸੀਟੀਵੀ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਆਈ ਤਾਂ ਤੁਰੰਤ ਪੁਲਿਸ ਵੱਲੋਂ ਇਸ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਜਿਹੜੀ ਵੀਡੀਓ ਬਾਰੇ ਤੁਸੀਂ ਗੱਲ ਕਰ ਰਹੇ ਹੋ, ਮੈਂ ਵੀ ਸੁਬਾਹ ਦੇਖੀ ਸੀ। ਇਹ ਮੈਂ ਸਾਰਾ ਵੈਰੀਫਾਈ ਕੀਤਾ ਵੀ ਇਹ ਜਿਹੜੇ ਚਾਰ ਮੁੰਡੇ ਸਰ ਐਕਟਿਵਾ ਤੇ ਸੀ ਤੇ ਦੋ ਦੂਜੇ ਉਹਨਾਂ ਨੂੰ ਕੁੱਟਣ ਵਾਲੇ ਸੀ। ਇਹ ਇੱਕੋ ਜਿਮ ਦੇ ਵਿੱਚ ਪ੍ਰੈਕਟਿਸ ਕਰਦੇ ਸੀ ਤੇ ਜਿਮ ਦੇ ਵਿੱਚ ਇਹਨਾਂ ਦਾ ਕੋਈ ਮਾਮੂਲੀ ਝਗੜਾ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਦੋ ਮੁੰਡੇ ਜਿਹੜੇ ਕੁੱਟਣ ਆਏ ਸੀ, ਉਹ ਇਹਨਾਂ ਨੂੰ ਕੁੱਟਣ ਵਾਸਤੇ ਆਏ ਸੀ। ਲੁੱਟ ਜਾਂ ਸਨੈਚਿੰਗ ਦੀ ਇਹ 'ਚ ਕੋਈ ਵਾਰਦਾਤ ਨਹੀਂ। ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਿਆ। ਐਸਐਚਓ ਨੂੰ ਮੈਂ ਹਦਾਇਤ ਕਰਤੀ ਹੈ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ, ਉਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਸਰ, ਪਹਿਚਾਣ ਹੋ ਚੁੱਕੀ ਹੈ ਇਹਨਾਂ ਲੜਕਿਆਂ ਦੀ?
ਹਾਂ, ਦੋਸ਼ੀਆਂ ਦੀ ਪਛਾਣ ਹੋ ਚੁੱਕੀ ਹੈ।
ਹੁਣ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਫਾਰਵਰਡ ਕਿੱਦਾਂ ਕਾਰਵਾਈ ਕੀਤੀ ਜਾਏ?
ਅੱਜ ਅਸੀਂ ਮੁਦਈ ਬੁਲਾਏ ਨੇ, ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ।
ਮਾਮਲਾ ਕੀ ਸੀ? ਕਿਉਂ ਇਹਨਾਂ ਦਾ ਆਪਸੀ ਝਗੜਾ ਸੀ ਚੱਲਦਾ ਸੀ?
ਇਹ ਦੁੱਖੇ ਸੋਚੀ ਸਾਹਿਬ ਦੋਨੇ ਮਡੀਰ ਟਾਈਪ ਨੇ, ਜਿੰਮ 'ਚ ਇਕੱਠੇ ਕਰਦੇ, ਉੱਤੇ ਮਾੜਾ ਮੋਟਾ ਝਗੜਾ ਹੋ ਗਿਆ।
ਜੀ।
ਅੱਜ ਕੱਲ੍ਹ ਬਰਦਾਸ਼ਤ ਦਾ ਮਾਦਾ ਕਿਸੇ 'ਚ ਹੈ ਨਹੀਂ। ਉਹਨਾਂ ਨੇ ਸੋਚਿਆ ਵੀ ਅਸੀਂ ਇਹਨਾਂ ਨੂੰ ਕੁੱਟ ਲਈਏ। ਆਹੀ ਮਸਲਾ, ਹੋਰ ਕੋਈ ਮਸਲਾ ਨਹੀਂ।
ਜਿਸ ਤਰ੍ਹਾਂ ਤੇਜ਼ ਧਾਰ ਹਥਿਆਰ ਉਹਨਾਂ ਦੇ ਹੱਥਾਂ ਵਿੱਚ ਸੀਗੇ, ਕੋਈ ਨੁਕਸਾਨ ਵੱਡਾ ਵੀ ਕਰ ਸਕਦੇ ਸੀ।
ਹਾਂ, ਹੋ ਸਕਦਾ ਸੀ ਜੇ ਉਹ ਉਹਨਾਂ ਨੂੰ ਰੋਕ ਲੈਂਦੇ ਜਾਂ ਉਸ ਐਕਟਿਵਾ ਰੁਕ ਜਾਂਦੀ ਉਹਨਾਂ ਦੀ। ਪਰ ਸਾਡੀ ਇਹ ਸੋਚ ਹੈ ਵੀ ਇਹੋ ਜਿਹੀ ਵਾਰਦਾਤ ਅਸੀਂ ਸ਼ਹਿਰ ਦੇ ਵਿੱਚ ਹੋਣ ਨਹੀਂ ਦੇਣੀ। ਸਾਨੂੰ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।
ਤਾਂ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਜਾਂ ਫਿਰ ਪੁਰਾਣੀ ਰੰਜਿਸ਼ ਦੇ ਚੱਲਦੇ ਅਜਿਹੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸ ਕਰਕੇ ਲੋਕਾਂ ਨੂੰ ਆਪਣਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।